Agrahan ਸਾਹਿਬ, ਅੱਜ ਇੱਥੇ ਤੁਸੀਂ ਆਏ ਹੋ, ਦਸ ਤਰੀਕ ਦੀ ਪਹਿਲਾਂ ਕਾਲ ਦਿੱਤੀ ਗਈ ਸੀ ਜਿਹਦੇ 'ਚ ਵੀ ਵੱਖ-ਵੱਖ ਜਥੇਬੰਦੀਆਂ ਦੀ ਮੀਟਿੰਗ ਹੁੰਦੀ ਹੈ, ਉਸ ਤੋਂ ਬਾਅਦ ਇੱਕ ਕਾਲ ਦਿੱਤੀ ਜਾਂਦੀ ਹੈ। ਅੱਜ ਵੀ ਵੀਹ ਤਰੀਕ ਦੀ ਜਿਹੜੀ ਮੀਟਿੰਗ ਸੀ, ਤੁਸੀਂ ਇੱਥੇ ਪਹੁੰਚੇ ਹੋ, ਕੀ ਅੱਗੇ ਦੀ ਰਣਨੀਤੀ ਬਣੀ ਹੈ?
ਦੇਖੋ, ਅੱਜ ਦੀ ਜਿਹੜੀ ਮੀਟਿੰਗ 'ਚ ਅਸੀਂ ਆਪਣੇ ਸੁਝਾਅ ਦੇ ਆਏ ਹਾਂ ਸਾਥੀਆਂ ਨੂੰ।
ਹੂੰ
ਸਾਡਾ ਵੈਸੇ ਤਾਂ ਇੱਕ ਉਹਨਾਂ ਨੂੰ ਇਹ ਸੁਝਾਅ ਵੀ ਜੇ ਇਸ ਅੰਦੋਲਨ ਨੂੰ ਜਿੱਤਣਾ ਹੈ ਤਾਂ ਕਿਸਾਨ ਅੰਦੋਲਨ ਤੋਂ ਸਾਨੂੰ ਸਬਕ ਲੈਣਾ ਚਾਹੀਦਾ।
ਜੀ।
ਸਾਡਾ ਇਹ ਪਹਿਲਾਂ ਤਜਰਬਾ ਹੈ ਵੀ ਅਸੀਂ ਜਿਹੜਾ ਉਹ ਅੰਦੋਲਨ ਲੜਿਆ ਵੱਖ-ਵੱਖ ਵਿਚਾਰਾਂ ਦੇ ਕਾਮਨ ਮਿਨੀਮਮ ਪ੍ਰੋਗਰਾਮ ਤੇ ਉਹ ਪ੍ਰੋਗਰਾਮ ਲੜਿਆ ਜਿਹੜਾ ਸੀ, ਉਹਦੇ ਵਿੱਚ ਉਹਦੀ ਜਿੱਤ ਦੀ ਕਾਰਨ ਇੱਕ ਸੀਗਾ ਵੀ ਅਸੀਂ ਪੋਲੀਟੀਕਲ ਪਾਰਟੀਆਂ ਨੂੰ ਪਿੱਛੇ ਰੱਖਿਆ, ਅਸੀਂ ਆਪਣੇ ਮੰਚ ਉਹਨਾਂ ਨਾਲ ਸਾਂਝਾ ਨਹੀਂ ਹੋਣ ਦਿੱਤਾ।
ਹੂੰ
ਆਪਣੇ ਤੌਰ ਤੇ ਉਹ ਘੋਲ ਦੀ ਸਪੋਰਟ ਕਰਦੇ ਨੇ, ਉਹ ਜਿਵੇਂ ਮਰਜ਼ੀ ਕਰਨ, ਉਹਨਾਂ ਨੂੰ ਅਸੀਂ ਆਪਣੇ ਮੰਚ ਤੋਂ ਬਹੁਤ ਦੂਰ ਰੱਖਿਆ ਤੇ ਇਸ ਕਰਕੇ ਉਹ ਟ੍ਰੇਡ ਜਥੇਬੰਦੀਆਂ ਦਾ ਇਹ ਅੰਦੋਲਨ ਹੋਇਆ ਜਿਹਨੂੰ ਲੋਕਾਂ ਦਾ ਬਹੁਤ ਵੱਡਾ ਸਮਰਥਨ ਮਿਲਿਆ, ਭਾਰਤ ਪੱਧਰ ਤੇ ਸਾਰੇ ਦੇਸ਼ ਦੇ ਲੋਕਾਂ ਨੇ ਸਮਰਥਨ ਦਿੱਤਾ ਤੇ ਇਹ ਅੰਦੋਲਨ ਨੂੰ ਵੀ ਉਸ ਕਿਸਮ ਦਾ ਬਣਾਉਣ ਦੀ ਲੋੜ ਹੈ।
ਜੀ। ਹੂੰ
ਇਹਦੇ ਨਾਲ ਦੂਜਾ ਅਸੀਂ ਉਹਨਾਂ ਨੂੰ ਸੁਝਾਅ ਇਹ ਦਿੱਤਾ ਵੀ ਇਹਨੂੰ ਘੇਰੇ ਨੂੰ ਪੰਜਾਬ ਯੂਨੀਵਰਸਿਟੀ ਤੱਕ ਸੀਮਿਤ ਨਾ ਰੱਖੋ, ਜਿਹੜਾ ਦੋ ਸੌ ਕਾਲਜ ਤੁਹਾਡੇ ਨਾਲ ਹੋਰ ਜੁੜਿਆ ਹੈ ਜਾਂ ਬਾਕੀ ਪੰਜਾਬ ਦੇ ਯੂਨੀਵਰਸਿਟੀ ਦੇ ਕਾਲਜ ਨੇ, ਉਹਨਾਂ ਦੇ ਵਿੱਚ ਜਾਓ ਤੇ ਉੱਥੇ ਵਿਦਿਆਰਥੀਆਂ ਦੀ ਸਮਰੱਥਾ ਨਾਲ ਉਹਨਾਂ ਦਾ ਸਹਿਯੋਗ ਲੈਣ ਦੀ ਖਾਤਰ ਉਹਨਾਂ ਦੀਆਂ ਜਥੇਬੰਦੀਆਂ ਨਾਲ ਸਾਂਝਾ ਮੋਰਚਾ ਬਣਾ ਕੇ ਅਧਿਆਪਕਾਂ ਨਾਲ, ਡੀ ਟੀ ਐਫ ਵਗੈਰਾ, ਟੀਚਰ ਯੂਨੀਅਨਾਂ ਜਿਹੜੀਆਂ ਨੇ ਉਹਨਾਂ ਨੂੰ ਨਾਲ ਲੈ ਕੇ ਵਿਦਿਆਰਥੀਆਂ ਦੇ ਟੀਚਰਾਂ ਨਾਲ ਸਿੱਖਿਆ ਦੇ ਮਤਲਬ ਅਦਾਰੇ ਦਾ ਇੱਕ ਗੁੱਲੀ ਬਣਾਓ, ਜਿਹੜੀ ਗੁੱਲੀ ਦੇ ਥਾਂ ਦੇ ਆਲੇ ਦੁਆਲੇ ਅਸੀਂ ਤੁਸੀਂ ਕਾਲ ਦਿਓ ਤੇ ਅਸੀਂ ਸਾਰੇ ਲੋਕ ਉਹਦਾ ਸਮਰਥਨ ਕਰੀਏ। ਫਿਰ ਯਾਨੀ ਇਹ ਘੇਰਾ, ਕਿਉਂਕਿ ਇਕੱਲਾ ਇਹ ਹੈ ਨਹੀਂ ਸੈਨੇਟ ਦਾ ਸਵਾਲ ਨਹੀਂ ਹੈ, ਜਿਹੜਾ ਸਿੱਖਿਆ ਐਕਟ ਦੋ ਹਜ਼ਾਰ ਵੀਹ ਹੈ, ਵੀਹ ਸੌ ਵੀਹ ਹੈ, ਉਹਦਾ ਵੀ ਸਵਾਲ ਹੈਗਾ।
ਹੂੰ ਨਿਊ ਐਜੂਕੇਸ਼ਨ ਪਾਲਿਸੀ।
ਭਗਵੀਕਰਨ ਕਰਨਾ ਤੇ ਕੇਂਦਰੀਕਰਨ ਕਰਨਾ ਜਾਂ ਫਿਰਕੂਕਰਨ ਕਰਨ ਦੀ ਗੱਲ ਕਰਦੇ ਨੇ ਜਾਂ ਇਹਨੂੰ ਕਾਰਪੋਰੇਟ ਕਰਨ ਦੀ ਗੱਲ ਕਰਦੇ ਨੇ, ਯਾਨੀ ਵਿੱਦਿਆ ਵੇਚਣ ਦੀ ਗੱਲ ਕਰਦੇ ਨੇ।
ਹੂੰ
ਇਹ ਇਹ ਮਸਲਾ ਬਹੁਤ ਵੱਡਾ ਵਾ। ਇਸ ਕਰਕੇ ਇਹਨੂੰ ਜੇ ਨਾ ਘੇਰਾ ਲੰਮਾ ਕਰੋਗੇ ਤਾਂ ਬੀਜੇਪੀ ਦਾ ਇਹ 'ਚ ਲੋਸ ਹੋਊਗਾ। ਬੀਜੇਪੀ ਸਰਕਾਰ ਹੈ ਇਹ, ਜੇ ਤੁਸੀਂ ਯੂਨੀਵਰਸਿਟੀ ਦੇ ਵਿੱਚ ਹੀ ਪ੍ਰੋਗਰਾਮ ਕਰਦੇ ਹੋ ਤਾਂ ਪੰਜਾਬ ਦੇ ਵਿੱਚ ਇਹ ਗੱਲ ਇੰਨੀ ਫਲੈਸ਼ ਨਹੀਂ ਹੋ ਜਿੰਨੀ ਵੱਡੀ ਪੱਧਰ ਤੇ ਜਾ ਕੇ ਦੂਜੇ ਕਾਲਜਾਂ ਦੇ ਵਿੱਚ ਕੋਈ ਐਕਸ਼ਨ ਪਲਾਨ ਹੁੰਦਾ ਤਾਂ ਹੋਊਗੀ।
ਹੂੰ
ਇਸ ਕਰਕੇ ਅਸੀਂ ਕੁਛ ਸੁਝਾਅ ਇਹਨਾਂ ਨੂੰ ਉਹ ਦੇ ਕੇ ਆਏ ਹਾਂ। ਤੀਜਾ ਅਸੀਂ ਇਹ ਸੁਝਾਅ ਦੇ ਕੇ ਆਏ ਹਾਂ ਵੀ ਇਹਦੇ ਵਿੱਚ ਇਹ ਜਿਹੜੀ ਯੂਨੀਵਰਸਿਟੀ ਹੈ ਇਹਦੇ ਵਿੱਚ ਹਿਮਾਚਲ, ਪੰਜਾਬ, ਹਰਿਆਣਾ ਦੇ ਲੋਕ ਹੋਰ ਵੀ ਨਾਲ ਜੁੜੇ ਹੋਏ ਨੇ ਤੇ ਇਹੋ ਜਿਹੀ ਕੋਈ ਬਾਰ ਗੱਲ ਨਾ ਵਰਤੀ ਜਾਵੇ, ਇਹੋ ਜਿਹੀ ਕੋਈ ਭਾਸ਼ਾ ਨਾ ਵਰਤੀ ਜਾਵੇ ਜਿਹੜੇ ਕਰਕੇ ਇਹ ਬਾਹਰਲੀਆਂ ਸਟੇਟਾਂ ਦੇ ਲੋਕਾਂ ਨੂੰ ਇਹ ਲੱਗੇ ਵੀ ਇਹ ਇਕੱਲੇ ਪੰਜਾਬ ਦਾ ਹੈ ਜਾਂ ਇਹ ਇਕੱਲੇ ਕਿਸੇ ਹੋਰ ਫਿਰ ਫਿਰਕੇ ਦਾ ਹੈਗਾ।
ਸਟੂਡੈਂਟ ਜ਼ਿਆਦਾ ਹੂੰ ਵੱਡੀ ਗਿਣਤੀ
ਇਸ ਤੋਂ ਬਚਾਅ ਰੱਖਿਆ ਜਾਵੇ, ਇਹ ਅਸੀਂ ਉਹਨਾਂ ਨੂੰ ਸੁਝਾਅ ਹੈ।
ਜੀ।
ਤੇ ਇਹ ਅਸੀਂ ਕਹਿ ਕੇ ਆਏ ਹਾਂ ਵੀ ਜੇ ਤੁਸੀਂ ਇਹ ਗੱਲਾਂ ਮਤਲਬ ਕਰਦੇ ਹੋ ਫਿਰ ਅਸੀਂ ਤੁਹਾਡੇ ਨਾਲ ਮਤਲਬ ਵਿੱਚ ਸ਼ਾਮਲ ਵੀ ਹੋਇਆ ਕਰਾਂਗੇ, ਵਿੱਚ ਸ਼ਾਮਲ ਕਮੇਟੀਆਂ ਦੇ ਵਿੱਚ ਆਵਾਂਗੇ। ਨਹੀਂ ਅਸੀਂ ਜੇ ਤੁਸੀਂ ਉਹ ਤੁਹਾਡੀ ਕੋਈ ਮਜਬੂਰੀ ਹੈ, ਤੁਸੀਂ ਪੋਲੀਟੀਕਲ ਪਾਰਟੀਆਂ ਤੋਂ ਬਗੈਰ ਨਹੀਂ ਸਾਰ ਸਕਦੇ, ਫਿਰ ਅਸੀਂ ਇਹਨੂੰ ਕੋਆਰਡੀਨੇਟ ਕਰਾਂਗੇ। ਅਸੀਂ ਸਾਫ਼ ਸ਼ਬਦਾਂ 'ਚ ਉਹਨੂੰ ਕਹਿ ਕੇ।
ਅਗਰਾਹਾਂ ਸਾਹਿਬ, ਇੱਕ ਵੱਡਾ ਸਵਾਲ ਇਹ ਵੀ ਹੈ ਕਿ ਇਹ ਜਿਹੜੀ ਮ, ਆਪਾਂ ਕੀ ਜੰਗ ਹੈ, ਜਿਵੇਂ ਪੰਜ- ਕਿਸਾਨੀ ਧਰਨੇ ਵੇਲੇ ਹੋਇਆ ਵੀ ਖੇਤੀ ਬਿੱਲ ਆਏ, ਕਿਸਾਨਾਂ ਨੇ ਧਰਨਾ ਲਾਇਆ, ਸਾਲ ਡੇਢ ਸਾਲ ਬੈਠੇ ਰਹੇ, ਕਿੰਨੇ ਕਿਸਾਨ ਸ਼ਹੀਦ ਵੀ ਹੋਏ, ਕਿੰਨੇ ਕਰੋੜਾਂ ਰੁਪਏ ਦਾ ਖਰਚਾ ਵੀ ਹੋਇਆ ਕਿਸਾਨਾਂ ਦਾ, ਖੇਤੀ ਬਿੱਲ ਵਾਪਸ ਕਰਾਤੇ।
ਜੇ ਅਸੀਂ ਕਹੀਏ ਵੀ ਲੋਕਾਂ ਦਾ ਇੱਕ ਇਹ ਸਵਾਲ ਵੀ ਆਉਂਦਾ ਹੁੰਦਾ ਵੀ ਉੱਥੋਂ ਕੀ ਲਿਆ, ਐਡਾ ਵੱਡਾ ਸੰਘਰਸ਼ ਕੀਤਾ, ਅਸੀਂ ਪ੍ਰਾਪਤ ਕੀ ਕੀਤਾ, ਇਕੱਲੇ ਖੇਤੀ ਬਿੱਲ ਵਾਪਸ ਕਰਾ ਲਏ ਉਹਨਾਂ ਜਿਹੜੇ ਸਿਰ ਤੇ ਪਾਤੇ। ਇੱਥੇ ਵੀ ਤੁਹਾਨੂੰ ਨਹੀਂ ਲੱਗਦਾ ਵੀ ਸੈਨੇਟ ਤੋਂ ਬਾਅਦ ਹੁਣ ਜਿਵੇਂ ਇਹ ਸੰਘਰਸ਼ ਵੱਡਾ ਬਣਦਾ ਜਾ ਰਿਹਾ, ਪੰਜਾਬ ਦੇ ਲੋਕਾਂ ਜਾ ਰਿਹਾ, ਪੋਲੀਟੀਕਲ ਪਾਰਟੀਆਂ ਦੀ ਮਜਬੂਰੀ ਬਣ ਰਹੀ ਹੈ ਇੱਥੇ ਆਉਣਾ, ਚਾਹੇ ਉਹ ਮਤਲਬ ਕਿ ਵੀ ਰੂਲਿੰਗ ਪਾਰਟੀ ਵੀ ਹੋਵੇ, ਇਸ ਟਾਈਮ ਆਮ ਆਦਮੀ ਦੇ ਵੀ ਕੈਂਡੀਡੇਟ ਇੱਥੇ ਆਉਂਦੇ ਰਹੇ ਨੇ, ਉਹਦੇ ਤੁਹਾਨੂੰ ਨਹੀਂ ਲੱਗਦਾ ਵੀ ਇਹ ਗੱਲ ਪੂਰਨ ਤੌਰ ਤੇ ਚੰਡੀਗੜ੍ਹ ਦੀ ਮੰਗ ਨੂੰ ਬਣਾਉਣੀ ਚਾਹੀਦੀ ਆ ਵੀ ਸਟੇਟ ਯੂਨੀਵਰਸਿਟੀ ਵੀ ਬਣੇ ਤੇ ਨਾਲ ਚੰਡੀਗੜ੍ਹ ਦੀ ਮੰਗ ਵੀ ਵਿੱਚ ਜੋੜਨੀ ਚਾਹੀਦੀ ਆ?
ਦੇਖੋ ਸਾਥੀ, ਇਹ ਮੰਗ ਕਰਨੀ ਵੀ ਚੰਡੀਗੜ੍ਹ ਦੀ ਕਰਨੀ ਆ ਮੰਗ ਕਿ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੀ ਹੋਵੇ, ਇਹ ਤਾਂ ਉਹਨਾਂ ਦੀ ਮੰਗ ਹੈਗੀ ਆ।
ਹੂੰ
ਦੂਜੀ ਗੱਲ ਇਹ ਹੈ ਵੀ ਤੁਸੀਂ ਇਹਨੂੰ ਇਹ ਕਹਿ ਰਹੇ ਹੋ ਵੀ ਕੋਈ ਬਿੱਲ ਵਾਪਸ ਹੋ ਗਏ ਤੇ ਉਹ ਮਤਲਬ ਕੋਈ ਐਡੀ ਵੱਡੀ, ਅਸੀਂ ਉਹਨੂੰ ਮਹੱਤਵ ਨਹੀਂ ਦਿੰਦੇ। ਉਹ ਬਿੱਲ ਵਾਪਸ ਹੋਣਾ ਇੱਕ ਛੋਟੀ ਗੱਲ ਹੈ।
ਹੂੰ
ਇਹਨੇ ਉਸ ਘੋਲ ਨੇ ਦਿੱਤਾ ਕੀ ਆ? ਉਹਨੇ ਲੋਕਾਂ ਨੂੰ ਇੱਕ ਗੱਲ ਸਿਖਾਈ ਹੈ ਕਿ ਅੰਦੋਲਨ ਲੜਨਾ ਜੇ ਲੋਕਾਂ ਦਾ ਸਮਰਥਨ ਲੈਣਾ, ਪਹਿਲਾਂ ਤੁਸੀਂ ਇਕੱਠੇ ਹੋ ਤੇ ਕਾਮਨ ਮਿਨੀਮਮ ਪ੍ਰੋਗਰਾਮ ਤੇ ਇਕੱਠੇ ਹੋ, ਰਾਜਨੀਤਿਕ ਪਾਰਟੀਆਂ ਤੋਂ ਪਾਸੇ ਹਟ ਕੇ ਇਕੱਠੇ ਹੋ, ਫਿਰ ਜਦੋਂ ਤੁਸੀਂ ਅੰਦੋਲਨ ਲੜੋਗੇ ਤੁਹਾਨੂੰ ਸਮਰਥਨ ਜਨਤਾ ਦਾ ਮਿਲੂਗਾ, ਇਹ ਜਨ ਅੰਦੋਲਨ ਬਣੂਗਾ। ਜੇ ਜਨ ਅੰਦੋਲਨ ਨਾਲ ਕਿਸੇ ਵੀ ਵੱਡੀ ਤੋਂ ਵੱਡੀ ਤਾਕਤ ਨੂੰ ਹਰਾਇਆ ਜਾ ਸਕਦਾ, ਉਹ ਘੋਲ ਨੇ ਇਹ ਦਿੱਤਾ, ਜਿਹਦੇ ਨਾਲ ਪੰਜਾਬ ਇਸ ਵੇਲੇ ਦੁਨੀਆ ਦੇ ਨਕਸ਼ੇ ਤੇ ਐਜੀਟੇਸ਼ਨ ਦੇ ਰੂਪ ਦੇ ਵਿੱਚ ਸਾਰਿਆਂ ਨਾਲੋਂ ਮੋਹਰੀ ਸੂਬਾ ਬਣਿਆ ਹੋਇਆ। ਇਸ ਕਰਕੇ ਅਸੀਂ ਕਹਿੰਦੇ ਵੀ ਆਹ ਸਿੱਖਿਆ ਦਾ ਮਸਲਾ ਵੀ ਸਾਡਾ, ਜਿਵੇਂ ਬਿਜਲੀ ਬਿੱਲ ਪੱਚੀ ਹੈ ਆ ਰਿਹਾ ਜਿਹੜਾ, ਉਹ ਵੀ, ਤੇ ਆਹ ਸਿੱਖਿਆ ਵਾਲਾ ਮਸਲਾ ਸਾਡੇ ਕੋਲੋਂ ਸਿੱਖਿਆ ਜਾ ਰਹੀ ਹੈ। ਜੇ ਸਾਡੇ ਕੋਲੋਂ ਸਿੱਖਿਆ ਜਾਂਦੀ ਹੈ ਨਾ, ਇਹਨੂੰ ਕੱਲਾ ਸੈਨੇਟ ਦਾ ਮਸਲਾ ਸੈਨੇਟ ਦਾ ਮਸਲਾ ਹੱਲ ਹੋਣ ਨਾਲ ਸਿੱਖਿਆ ਤਾਂ ਫਿਰ ਵੀ ਜਾਊਗੀ, ਕਿਉਂਕਿ ਬਿਜਲੀ ਉਹਨਾਂ ਨੇ ਐਕਟ ਜਿਹੜਾ ਵੀਹ ਸੌ ਵੀਹ ਲਿਆਂਦਾ ਉਹਨਾਂ ਨੇ, ਉਹਦੇ ਵਿੱਚ ਤਾਂ ਉਹਨਾਂ ਨੇ ਸਾਫ਼ ਹੀ ਹੈ ਉਹਦਾ ਭਗਵਾਕਰਨ ਕਰਨਾ ਤੇ ਉਹਦੇ 'ਚ ਫਿਰਕੂਬੰਦੀ ਕਰਨ ਦੀ ਤੇ ਕਾਰਪੋਰੇਟਾਂ ਦੇ ਹਵਾਲੇ ਕਰਨ ਵਾਲੀ ਨੀਤੀ ਹੈ ਇਹਨਾਂ ਦੀ, ਸਭ ਤੋਂ ਖੋਹਣੀ ਹੈ ਉਹ ਵਿੱਦਿਆ। ਇਸ ਕਰਕੇ ਇਸ ਲੜਾਈ ਨੂੰ ਛੋਟੀ ਨਾ ਸਮਝੋ, ਉਹ ਕੇਂਦਰਿਤ ਕਰੋ। ਜਿੰਨੀ ਪੰਜਾਬ ਦੀ ਇੱਕ ਰਵਾਇਤ ਕਾਇਮ ਹੋਵੇ ਵੀ ਜਦੋਂ ਕੋਈ ਇਸ਼ੂ ਆਉਂਦਾ ਉਦੋਂ ਭਾਂਬੜ ਵਾਂਗੂ ਉੱਠਦੇ ਨੇ ਤੇ ਆਪਣੀ ਸੰਜੀਦਗੀ ਨਾਲ ਲੜਦੇ ਨੇ ਤੇ ਸਿਰੇ ਤੱਕ ਲੜ ਕੇ ਜਿੱਤ ਤੱਕ ਹਾਕਮਾਂ ਨੂੰ ਝੁਕਾਉਂਦੇ ਨੇ। ਇਹ ਜਾਣੀ ਉਸ ਘੋਲ ਦਾ, ਦਿੱਲੀ ਘੋਲ ਦੀ ਮੋੜ ਦੀਆਂ ਉਦਾਹਰਨਾਂ ਨੇ, ਐਗਜ਼ਾਮਪਲਾਂ ਨੇ, ਜਿਹਦੇ ਕਰਕੇ ਲੋਕ ਹੁਣ ਵੀ ਉਹਨਾਂ ਨੂੰ ਉਹਨਾਂ ਦੇ ਉਹਨਾਂ ਦੇ ਕਦਮਾਂ ਤੇ ਚੱਲ ਕੇ ਘੋਲ ਨੂੰ ਲੜਨ ਦੀ ਕੋਸ਼ਿਸ਼ ਕਰਦੇ।
ਉਗਰਾਹਾਂ ਸਾਹਿਬ, ਤੁਹਾਨੂੰ ਕੀ ਕਾਰਨ ਲੱਗਦੇ ਆ ਕਿ ਜਦੋਂ ਵੀ ਪੰਜਾਬ ਨੂੰ ਆਪਣੇ ਹੱਕਾਂ ਦੀ ਗੱਲ ਕਰਨੀ ਪੈਂਦੀ ਆ ਜਾਂ ਪੰਜਾਬ ਆਪਣਾ ਹਿੱਸਾ ਮੰਗਦਾ ਜਾਂ ਆਪਣਾ ਹੱਕ ਮੰਗਦਾ, ਜਿਹੜੀ ਲੜਾਈ ਹੁੰਦੀ ਆ ਇਹ ਲੰਬੀ ਚੱਲਦੀ ਹਮੇਸ਼ਾ ਹੀ?
ਹਰ ਕਿਸੇ ਦੀ ਲੜਾਈ ਜਦੋਂ ਹੱਕਾਂ, ਜਦੋਂ ਕਿਸੇ ਹਾਕਮਾਂ ਤੋਂ ਤੁਸੀਂ ਖੋਹਣਾ ਜੀ, ਉਹ ਲੜਾਈ ਲੰਬੀ ਚੱਲੂਗੀ, ਕਿਉਂਕਿ ਅਸੀਂ ਅਨਆਰਗੇਨਾਈਜ਼ ਹੈ ਨਾ, ਜਦੋਂ ਅਸੀਂ ਇਕੱਠੇ ਨਹੀਂ ਹੁੰਦੇ, ਸਾਡੀ ਚੇਤਨਾ ਨਹੀਂ, ਸਾਡੀ ਅਵੇਅਰਨੈਸ ਨਹੀਂ, ਸਾਨੂੰ ਇਹ ਵਿਸ਼ਵਾਸ ਨਹੀਂ ਬਣਦਾ। ਨਹੀਂ ਤਾਂ ਕਈ ਵਾਰੀ ਕਹਿ ਦਿੰਦੇ ਸੀ ਸਾਨੂੰ, ਆਮ ਕਹਿੰਦੇ ਦਿੱਲੀ ਘੋਲ ਵੇਲੇ, ਮੋਦੀ ਨੂੰ ਹਰਾਉਣ ਵਾਲਾ ਕੌਣ ਹੈ?
ਜੀ।
ਮੋਦੀ ਨੂੰ ਨਹੀਂ ਕੋਈ ਹਰਾ ਸਕਦਾ, ਦੁਨੀਆ ਦੇ ਵਿੱਚ ਸੁਣਦਾ ਸੀ। ਅਸੀਂ ਕਿਹਾ ਇੰਪੋਸੀਬਲ ਜਿਹੜੀ ਚੀਜ਼ ਹੁੰਦੀ ਹੈ ਉਹ ਪੋਸੀਬਲ ਬਣ ਜਾਂਦੀ ਹੈ ਜਦੋਂ ਲੋਕ ਸਿਰ ਜੋੜ ਲੈਂਦੇ ਆ। ਸੇ ਲੋਕਾਂ ਦੇ ਸਿਰ ਜੋੜਨਾ ਸਾਰਾ ਕੁਝ ਹੁੰਦਾ ਹੈ ਤੇ ਸਾਡਾ ਵਿਸ਼ਵਾਸ ਵਧਿਆ ਹੋਇਆ ਤੇ ਮੈਨੂੰ ਲੱਗਦਾ ਪੰਜਾਬ ਦੇ ਲੋਕਾਂ ਦਾ ਵੱਡੀ ਪੱਧਰ ਤੇ ਜਿਹੜਾ ਮੀਡੀਆ ਤਕਰੀਬਨ ਸਾਡੇ ਨਾਲ ਰਹੇ ਹੋ ਤੁਸੀਂ, ਤੁਹਾਡਾ ਵੀ ਵਿਸ਼ਵਾਸ ਵਧਿਆ ਹੋਇਆ ਵੀ ਜੇ ਅੰਦੋਲਨ ਨੂੰ ਲੜਨਾ ਤਾਂ ਆਹ ਤਰੀਕਾ ਹੈ, ਉਹ ਤਰੀਕੇ ਨਾਲ ਜਿਹੜੀਆਂ ਅਸੀਂ ਗੱਲਾਂ ਆਪਣੀਆਂ ਰੱਖ ਕੇ ਆਏ ਹਾਂ ਤੇ ਉਹੀ ਅਸੀਂ ਤੁਹਾਡੇ ਕੋਲ ਪਾ।
ਜੇ ਪੂਰਨ ਤੌਰ ਤੇ ਯੂਨੀਵਰਸਿਟੀ ਪੰਜਾਬ ਨੂੰ ਮਿਲ ਜਾਂਦੀ ਆ, ਤੁਹਾਨੂੰ ਲੱਗਦਾ ਕਿ ਪੰਜਾਬ ਦੇ ਕੋਲੋਂ ਯੂਨੀਵਰਸਿਟੀ ਲਈ ਫੰਡਿੰਗ ਪੂਰੀ ਹੋ ਜਾਊਗੀ ਸੈਂਟਰ ਨਾਲੋਂ ਜ਼ਿਆਦਾ?
ਦੇਖੋ, ਇਹ ਇਹ ਇਕਨੋਮੀ ਦਾ ਸਵਾਲ ਹੈ ਤਾਂ ਸਰਕਾਰਾਂ ਨੇ ਪ੍ਰਬੰਧ ਕਰਨੇ ਹੁੰਦੇ ਨੇ। ਅਸੀਂ ਜਿਹੜੀ ਜਿਹੜੀ ਸਰਕਾਰ ਦਾ ਪ੍ਰਬੰਧ ਹੋਣਾ ਚਾਹੀਦਾ, ਪੰਜਾਬ ਦੀ ਸਰਕਾਰ ਨੂੰ ਪ੍ਰਬੰਧ ਕਰਨਾ ਚਾਹੀਦਾ। ਕਿਉਂ ਲਵੇ ਸੱਠ ਪਰਸੈਂਟ ਹਿੱਸਾ ਤੋਂ, ਕਿਉਂ ਨਾ ਦੇਵੇ ਪੂਰੀ ਦੀ ਪੂਰੀ ਰਕਮ ਦਾ ਪ੍ਰਬੰਧ? ਇਕਨੋਮੀ ਦਾ ਪ੍ਰਬੰਧ ਅਸੀਂ ਤਾਂ ਨਹੀਂ ਕਰਨਾ, ਅਸੀਂ ਤਾਂ ਟੈਕਸ ਦੇਣ ਵਾਲੇ ਆ ਨਾ ਜੀ।
ਜੀ।
ਪੈਸੇ ਤੇ ਇਕੱਠੇ ਕਰਨੇ ਨੇ ਸਰਕਾਰ ਨੇ, ਪੈਸੇ ਮੈਨੇਜ ਕਰਨੇ ਨੇ ਸਰਕਾਰ ਨੇ, ਅਸੀਂ ਤਾਂ ਦੇਣ ਵਾਲੇ, ਸਾਡੇ ਤੇ ਟੈਕਸ ਲਾਉਂਦੇ ਨੇ, ਅਸੀਂ ਦਿੰਦੇ ਹਾਂ।